ਸੁਖਬੀਰ ਸਿੰਘ ਬਾਦਲ ਕਹਿੰਦਾ ਕਿ ਜਿਹੜੇ ਇਹ ਤਿੰਨ ਬੰਦੇ ਜਿਨ੍ਹਾਂ ਟਕਸਾਲੀ akali dal ਬਣਾਇਆ, ਇਹ ਤੇ ਰਿਟਾਇਰ ਹੋ ਚੁੱਕੇ ਸਨ। ਇਹ ਸਾਡੇ ਨਾਲ ਨਾਰਾਜ਼ ਇਸ ਕਰਕੇ ਹੋਏ ਆ ਕਿ ਆਪਣੇ ਮੁੰਡਿਆਂ ਨੂੰ ਟਿਕਟਾਂ ਦਿਵਾਉਣੀਆਂ ਚਾਹੁੰਦੇ ਸੀ ਤੇ ਮੁੰਡੇ ਇਹਨਾਂ ਦੇ ਨਲਾਇਕ ਨੇ, ਅਸੀਂ ਟਿਕਟਾਂ ਨਹੀਂ ਦੇਣੀਆਂ ਚਾਹੁੰਦੇ, ਤਾਂ ਨਾਰਾਜ਼ ਹੋਏ ਆ। ਮੈਂ ਪੁੱਛਣਾ ਚਾਹੁੰਦਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਕਿ ਸਾਡੇ ਮੁੰਡੇ ਨਲਾਇਕ ਆ ਕਿ ਤੇਰਾ ਮੁੰਡਾ ਨਲਾਇਕ ਆ? ਆ ਬੋਨੀ ਬੈਠਾ ਆ, ਡਾਕਟਰ ਰਤਨ ਸਿੰਘ ਦਾ ਮੁੰਡਾ ਆ, ਦੋ ਇਲੈਕਸ਼ਨਾਂ ਐਮਐਲਏ ਦੀਆਂ ਲੜੀਆਂ, ਦੋਵੇਂ ਜਿੱਤੀਆਂ, ਇਹ ਨਲਾਇਕ ਆ? Brahmpura ਸਾਹਿਬ ਦੇ ਮੁੰਡੇ ਨੇ ਇੱਕ ਇਲੈਕਸ਼ਨ ਲੜੀ, ਉਹ ਵੀ ਜਿੱਤੀ, ਉਹ ਨਲਾਇਕ ਆ? ਮੇਰੇ ਮੁੰਡੇ ਨੇ ਇਲੈਕਸ਼ਨ ਕੋਈ ਨਹੀਂ ਲੜੀ, ਉਹਨੂੰ ਅਜੇ ਕਹਿ ਨਹੀਂ ਸਕਦੇ। ਤੇ ਮੈਂ ਸੁਖਬੀਰ ਸਿੰਘ ਬਾਦਲ ਨੂੰ ਪੁੱਛਣਾ ਕਿ ਤੂੰ ਲਾਇਕ ਰਹਿ ਗਿਓ, ਜਿਹਦੀ ਵਜ੍ਹਾ ਕਰਕੇ ਉਹ akali dal ਦੀ ਸਰਕਾਰ ਜਿਹੜੀ 10 ਸਾਲ ਲਗਾਤਾਰ ਚੱਲੀ ਤੇ ਤੇਰੀ ਸਿਆਣਪ ਕਰਕੇ, ਤੇਰੀਆਂ ਬੇਵਕੂਫੀਆਂ ਕਰਕੇ, ਤੇਰੀ ਵਜ੍ਹਾ ਕਰਕੇ akali dal ਤੀਸਰੇ ਨੰਬਰ ਤੇ ਆਇਆ ਤੇ 117 ਚੋਂ 15 ਸੀਟਾਂ ਲੈ ਗਈਆਂ, ਇਹ ਤੂੰ ਲਾਇਕ ਆ? ਅੱਜ ਜੋ ਹਸ਼ਰ ਸਿੱਖੀ ਦਾ ਤੇ ਸਿੱਖ ਸੰਸਥਾਵਾਂ ਦਾ ਤੇਰੀ ਪ੍ਰਧਾਨਗੀ 'ਚ ਹੋਇਆ, ਹੁਣ ਤੂੰ ਲਾਇਕ ਰਹਿ ਗਿਓ? ਮੈਂ ਸਮਝਣਾ ਕਿ ਜਿੱਡਾ ਨਿਕੰਮਾ ਮੁੰਡਾ ਬਾਦਲ ਨੇ ਜੰਮਿਆ, ਸ਼ਾਇਦ ਇਹ ਕਿਸੇ ਵੀ ਹੋਰ ਪੰਜਾਬੀ ਦਾ ਇੰਨਾ ਨਿਕੰਮਾ ਮੁੰਡਾ ਨਹੀਂ।
ਬੋਲੇ ਸੋ ਨਿਹਾਲ।